Prabhjot ਧੰਜਲ ਤੇ ਤੁਹਾਡਾ ਸਵਾਗਤ ਹੈ ਜੀ। ਤਰੀਕ ਹੈਗੀ ਆ ਅੱਠ, ਸਾਡੀ ਹੈਗੀ ਅੱਜ ਮੈਰਿਜ ਐਨੀਵਰਸਰੀ ਤੇ ਅੱਠ ਤਰੀਕ ਨੂੰ ਇਹ ਵੀਡੀਓ ਹੈ ਜੀ, ਅੱਠ ਤਰੀਕ ਦੀ। ਤੇ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੇ ਬਹੁਤ ਹੀ ਸੋਹਣੇ ਕਲਰ ਬਨਾਰਸੀ ਸੂਟ। ਇਹਨਾਂ ਨੂੰ ਟਿਸ਼ੂ ਸੂਟ ਵਰਕ ਵਾਲੇ ਕਹਿੰਦੇ ਨੇ। ਇਹ ਹੈਗਾ ਜੀ ਤਿੰਨ ਸੌ ਵੀਹ ਰੁਪਏ ਮੀਟਰ ਵਾਲਾ ਸੂਟ ਹੈ ਜੀ। ਤਿੰਨ ਸੌ ਵੀਹ ਰੁਪਏ ਮੀਟਰ ਸੂਟ ਮਿਲੂਗਾ ਇਹ। ਵੱਡਾ ਪਣਾ ਹੋਊਗਾ ਇਹਦਾ ਤੇ ਸ਼ਿਪਿੰਗ ਆਪਣੀ ਫ੍ਰੀ ਹੈ। ਤਿੰਨ ਸੌ ਵੀਹ ਰੁਪਏ ਮੀਟਰ ਸੂਟ ਮਿਲੂਗਾ ਇਹ ਜੀ, ਪਰ ਮੀਟਰ ਸੂਟ ਮਿਲੂਗਾ। ਬਹੁਤ ਸੋਹਣੇ ਕਲਰ ਨੇਗੇ, ਇਹ 'ਚ ਕਲਰ ਬਹੁਤ ਸਾਰੇ ਨੇਗੇ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp 'ਤੇ ਸੈਂਡ ਕਰ ਸਕਦੇ ਹੋ। ਕੋਈ ਵੀ ਆਪਾਂ ਜਾਗੋ ਜਾਗੋ ਹੋਰਿਆਂ ਵਾਸਤੇ ਆਪਾਂ ਕਰ ਸਕਦੇ ਹਾਂ ਰੈਡੀ ਸੂਟ, ਜਾਗੋ ਵਾਸਤੇ, ਮਿਲਣੀਆਂ ਵਾਸਤੇ, ਕਿਸੇ ਵਾਸਤੇ ਵੀ ਆਪਾਂ ਸੂਟ ਇਹਨੂੰ ਰੈਡੀ ਕਰ ਦਿੰਦੇ ਹਾਂ। ਬਹੁਤ ਹਾਈ ਪ੍ਰਾਈਜ਼ ਨਹੀਂ, ਬਹੁਤ ਲੋ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤਿੰਨ ਸੌ ਵੀਹ ਰੁਪਏ ਪੇਅਰ ਮੀਟਰ ਹੈ, ਵੀਹ ਰੁਪਏ ਪੇਅਰ ਮੀਟਰ ਹੈ, ਵੱਡਾ ਪਨਾ ਰਹੂਗਾ ਜੀ। ਇਹ ਬਣ ਜੂਗਾ ਸੂਟ ਮੇਰੇ ਹਿਸਾਬ ਨਾਲ ਬਾਰਾਂ ਸੌ, ਸਾਢੇ ਬਾਰਾਂ ਸੌ ਦੀ ਰੇਂਜ 'ਚ ਸੂਟ ਪੈ ਜੂਗਾ ਇਹ ਪੂਰਾ। ਸਾਢੇ ਤਿੰਨ ਮੀਟਰ ਮਿਲੂਗਾ, ਵੱਡੇ ਪਣੇ ਦਾ ਮਿਲੂਗਾ। ਆਹ ਵਾਲੇ ਸਾਰੇ ਕਲਰ ਨੇਗੇ ਤੁਹਾਡੇ ਮੂਹਰੇ ਮੈਂਸ਼ਨ ਕਰਤੇ। ਪਲੀਜ਼ ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਕਿੱਪ ਕਰੋਗੇ ਤਾਂ ਤੁਹਾਡਾ ਹੀ ਨੁਕਸਾਨ ਹੈ, ਮੇਰਾ ਨੁਕਸਾਨ ਨਹੀਂ, ਕਿਉਂਕਿ ਆਪਾਂ ਬਹੁਤ ਸੋਹਣੇ ਸੋਹਣੇ ਹੋਲਸੇਲ 'ਤੇ ਰੇਟ 'ਤੇ ਵੀ ਸੂਟ ਲੈ ਕੇ ਆਉਂਦੇ ਹਾਂ। ਕੈਸ਼ ਔਨ ਡਿਲੀਵਰੀ ਵੀ ਆਪਾਂ ਸੂਟਾਂ ਦੀ ਕਰਦੇ ਹਾਂ ਜੀ। ਕਈ ਸੂਟਾਂ ਦੀ ਨਹੀਂ ਕੈਸ਼ ਔਨ ਡਿਲੀਵਰੀ ਹੁੰਦੀ, ਕਈਆਂ ਦੀ ਕੈਸ਼ ਔਨ ਡਿਲੀਵਰੀ ਹੁੰਦੀ ਆ। ਉਹ ਆਪਦਾ ਬੰਦੇ ਦਾ ਠੀਕ ਆ ਰਿਸਪੌਂਸ ਹੈ ਵੀ ਹੈ ਨਾ, ਆਪਾਂ ਸੂਟ ਭੇਜਤਾ ਅਤੇ ਤੁਸੀਂ ਵੀ ਉਹਨਾਂ ਦੀ ਪੇਮੈਂਟ ਕਰੋ। ਲਾਈਟ ਕਲਰ ਵੀ ਨੇ, ਡਾਰਕ ਵੀ ਨੇ, ਸਾਰੀਆਂ ਸ਼ੇਡਾਂ ਨੇ ਜੀ।
गाइज आज लॉन्च कर रहा हूँ आपका फेवरेट कलेक्शन पाकिस्तानी वाला क्रेप सिल्क पे विद ओरिजिनल मिरर वर्क। बहुत ही सुंदर पीसेस आपके लिए लेके आए हैं। स्पेशल फेस्टिवल कलेक्शन है एंड आपको फैब्रिक और क्वालिटी सुपर ऑसम बहुत पसंद आने वाली है। ये चीज़ें आपको ईजिली कहीं पे नहीं मिलने वाली, बहुत मुश्किल से आपके लिए चीज़ें ढूंढ के रेडी करवाते हैं। डिज़ाइन बहुत प्यारा है, क्रेप सिल्क का फैब्रिक है। डिज़ाइनर दुपट्टा दिखा रहा हूँ आपको, दुपट्टा देखना कितना प्यारा है। ये पाकिस्तानी चिनॉन शिफॉन शिफ का नया फैब्रिक आया है, original Pakistani dupatta print with original mirror work. बहुत सुंदर सुंदर पीसीज आपके लेके आए हैं। सूट की बैक साइड रहने वाली है प्लेन। कलर्स चारों बहुत प्यारे हैं। ये वाइन कलर रहेगा, एक फिरोजी कलर रहेगा, ये हल्का सा ब्लूइश में आ रहा है, ग्रीनिश में रहेगा फिरोजी वाला, और एक रहेगा रेड कलर। बड़े सुंदर सुंदर पीसीज हैं, फटाफट बाय कर लो, लिमिटेड चीज़ें हैं, आपको बहुत पसंद आने वाली है, मेरी गारंटी है।
ਸਤਿ ਸ਼੍ਰੀ ਅਕਾਲ ਜੀ। ਡੇਲੀ ਇੱਕ ਤੋਂ ਇੱਕ ਪ੍ਰਿੰਟਿੰਗ ਲੈਣੀ ਹੈ ਤਾਂ ਸਾਡੀ ਵੀਡੀਓ ਦੇਖਣਾ ਨਾ ਭੁੱਲਿਆ ਕਰੋ ਜੀ। ਅੱਜ ਤੁਹਾਡੇ ਵਾਸਤੇ ਫਿਰ ਰੀਸਟਾਕ ਕਰਤਾ ਜੀ। ਹੈਵੀ ਡਿਮਾਂਡ ਤੇ ਪਿਓਰ ਇਟਾਲੀਅਨ ਵੂਲ ਨਾਲ ਪਿਓਰ ਪਸ਼ਮੀਨਾ ਦੀ ਬਾਟਮ ਜੀ, ਬ੍ਰਾਂਡਡ ਫੈਬਰਿਕ ਰਹੂਗਾ ਜੀ। ਬਹੁਤ ਹੀ ਸੋਹਣੇ ਮਿਕਸ ਮੈਚ ਵਿੱਚ ਕਨਸੈਪਟ ਆਇਆ ਜੀ, ਜੋ ਤੁਹਾਨੂੰ ਸਕਰੀਨ ਉੱਪਰ ਦਿਖ ਰਿਹਾ। ਬੁਰ ਦੀ ਫੁੱਲ ਗਾਰੰਟੀ ਰਹੂਗੀ ਜੀ। ਓਪਨ ਪ੍ਰਾਈਸ ਰੇਟ ਤੇ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ, ਆਫਰ ਤੇ ਲੈ ਕੇ ਆਏ ਜੀ। ਪਹਿਲਾਂ ਤੁਸੀਂ ਜਲਦੀ ਤੋਂ ਜਲਦੀ ਡਿਜ਼ਾਈਨ ਚੈੱਕ ਕਰ ਲਓ ਜੀ, ਲਿਮਟਡ ਸਟਾਕ ਹੈ। ਬਹੁਤ ਹੀ ਪਿਆਰੇ ਡਿਜ਼ਾਈਨ ਹੈ। ਰੇਟ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਜੀ। ਬੁਕਿੰਗ ਕਰਨ ਲਈ ਸਾਨੂੰ ਸਕਰੀਨਸ਼ਾਟ ਭੇਜੋ। Thank you.